punjab ਅੰਦਰ ਟੋਲ ਪਲਾਜ਼ਿਆਂ ਅਤੇ ਇਹਨਾਂ ਦੀਆਂ ਵਧੀਆਂ ਹੋਈਆਂ ਕੀਮਤਾਂ ਦਾ ਮੁੱਦਾ ਅਕਸਰ ਚਰਚਾ ਵਿੱਚ ਰਹਿੰਦਾ, ਪਰ ਹੁਣ ਇਸ ਮੁੱਦੇ ਨੂੰ ਹੱਲ ਕਰਵਾਉਣ ਲਈ ਵੀ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਹੀ ਮੈਦਾਨ ਵਿੱਚ ਨਿੱਤਰੀਆਂ ਨੇ। ਇਸ ਤਹਿਤ punjab ਦੇ ਸਭ ਤੋਂ ਮਹਿੰਗੇ ਲਾਡੋਵਾਲ ਟੋਲ ਪਲਾਜ਼ਾ ਉੱਤੇ ਵੱਧ ਰਹੀਆਂ ਕੀਮਤਾਂ ਕਾਰਨ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਸੋਲਾਂ ਜੂਨ ਦੇ ਦਿਨ ਇਸ ਨੂੰ ਮੁਫਤ ਕੀਤਾ ਜਾਵੇਗਾ। ਕਿਸਾਨ ਜਥੇਬੰਦੀਆਂ ਵੱਲੋਂ ਸਵੇਰੇ ਦਸ ਵਜੇ ਲਾਡੋਵਾਲ ਟੋਲ ਪਲਾਜ਼ਾ ਉੱਤੇ ਧਰਨਾ ਸ਼ੁਰੂ ਕਰ ਦਿੱਤਾ ਜਾਵੇਗਾ ਤੇ ਲਗਭਗ ਇੱਕ ਘੰਟੇ ਬਾਅਦ ਜਥੇਬੰਦੀਆਂ ਵੱਲੋਂ ਬੂਮ ਬੈਰੀਅਰ ਬੰਦ ਕਰਵਾ ਕੇ ਗੱਡੀਆਂ ਬਿਨਾਂ ਟੋਲ ਦਿੱਤਿਆਂ ਉੱਥੋਂ ਲੰਘਾਈਆਂ ਜਾਣਗੀਆਂ। ਉਧਰ ਟੋਲ ਪਲਾਜ਼ਾ ਪ੍ਰਸ਼ਾਸਨ ਨੇ ਵੀ ਇਸ ਸੰਬੰਧੀ ਤਿਆਰੀ ਕੀਤੀ ਹੋਈ ਹੈ ਅਤੇ ਇਸ ਦੇ ਨਾਲ ਨਾਲ ਪੁਲਿਸ ਵੀ ਮੁਸਤੈਦ ਹੈ ਕਿ ਕਿਸੇ ਵੀ ਕਿਸਮ ਦਾ ਹੰਗਾਮਾ ਨਾ ਹੋਵੇ ਅਤੇ ਸ਼ਾਂਤਮਈ ਢੰਗ ਨਾਲ ਰੋਸ ਪ੍ਰਦਰਸ਼ਨ ਕੀਤਾ ਜਾਵੇ। ਇਸ ਦਰਮਿਆਨ ਕਿਸਾਨ ਆਗੂਆਂ ਨੇ ਦੱਸਿਆ ਕਿ punjab ਵਿੱਚ ਸਿਰਫ ਲਾਡੋਵਾਲ ਟੋਲ ਪਲਾਜ਼ਾ ਹੀ ਸਾਲ ਵਿੱਚ ਤਿੰਨ ਵਾਰ ਕੀਮਤਾਂ ਵਧਾ ਚੁੱਕਾ ਹੈ। ਉਹਨਾਂ ਦੋਸ਼ ਲਾਇਆ ਕਿ ਜਦੋਂ ਇਹ ਟੋਲ ਸ਼ੁਰੂ ਹੋਇਆ ਸੀ ਤਾਂ ਇਸ ਦੀ ਆਉਣ ਜਾਣ ਦੀ ਕੀਮਤ ਸਿਰਫ ਇੱਕ ਸੌ ਪੰਜਾਹ ਰੁਪਏ ਸੀ, ਪਰ ਕੁਝ ਸਾਲਾਂ ਵਿੱਚ ਇਹ ਸੂਬੇ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਬਣ ਗਿਆ। ਕਿਸਾਨ ਜਥੇਬੰਦੀਆਂ ਨੇ ਕਿਹਾ ਕਿ ਆਮ ਲੋਕਾਂ ਨੂੰ ਵੀ ਇਸ ਲੜਾਈ ਵਿੱਚ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਇਹ ਮੁੱਦਾ punjab ਦੇ ਹਰੇਕ ਵਰਗ ਦੇ ਨਾਲ ਸੰਬੰਧਿਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਪਿਛਲੇ ਦਿਨਾਂ ਤੋਂ ਖਬਰਾਂ ਚੱਲ ਰਹੀਆਂ ਨੇ ਜਾਂ ਆਪਾਂ ਐਲਾਨ ਕੀਤਾ ਸੀਗਾ ਕਿ ਆਪਾਂ ਲਾਡੋਵਾਲ ਦਾ ਟੋਲ ਪਲਾਜ਼ਾ ਐਤਵਾਰ ਨੂੰ ਫ੍ਰੀ ਕਰਾਂਗੇ, ਮੈਂ ਆਪਣੀ ਯੂਨੀਅਨ ਦੇ ਸਾਰੇ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ, ਹਲਕਾ ਪ੍ਰਧਾਨ, ਸਰਕਲ ਪ੍ਰਧਾਨ ਤੱਕ ਇਹ ਕਹਿੰਦਾ ਵੀ ਅਸੀਂ ਕਿਸੇ ਨੂੰ ਸਪੈਸ਼ਲ ਫੋਨ ਨਹੀਂ ਕੀਤਾ। ਸਾਰੇ ਆਪਣੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਘੱਟੋ ਘੱਟ ਪੰਜਾਹ ਪੰਜਾਹ ਬੰਦੇ ਲੈ ਕੇ ਸਾਰੇ ਬੰਦੇ ਕੱਲ ਦਸ ਵਜੇ ਲਾਡੋਵਾਲ ਟੋਲ ਪਲਾਜ਼ਾ ਤੇ ਪਹੁੰਚਣਾ। ਤੇ ਜਿਹੜੀ ਆਮ ਜਨਤਾ ਨੂੰ ਅਪੀਲ ਆ ਕਿ ਤੁਸੀਂ ਦੇਖੋ, ਪਿਛਲੇ ਦਿਨਾਂ ਦੇ ਵਿੱਚ ਵੋਟਾਂ ਪਾਈਆਂ ਨੇ, ਇਹ ਤੋਂ ਪਹਿਲਾਂ ਵੀ ਬੜੀ ਵਾਰ ਵੋਟਾਂ ਪਈਆਂ ਨੇ, ਤੁਸੀਂ ਐਮਪੀ ਵੀ ਬਣਾਉਣੇ ਆ, ਐਮਐਲਏ ਵੀ ਬਣਾਉਣੇ ਆ, ਕੌਂਸਲਰ ਵੀ ਬਣਾਉਣੇ ਆ, ਪਰ ਕਦੀ ਕਿਸੇ ਲੀਡਰ ਨੇ ਤੁਹਾਨੂੰ ਰਾਹਤ ਦੇਣ ਦੀ ਗੱਲ ਕੀਤੀ ਆ? ਤੁਹਾਨੂੰ ਕੀ ਰਾਜੇ ਵੜਿੰਗ ਨੇ ਕਿਹਾ ਆਣ ਕੇ ਵੀ ਤੁਹਾਨੂੰ ਮੈਂ ਤੁਹਾਡਾ ਟੋਲ ਪਲਾਜ਼ਾ ਫ੍ਰੀ ਕਰਾਉਣਾ? ਕਦੀ ਤੁਹਾਨੂੰ ਡਾਕਟਰ ਅਮਰ ਸਿੰਘ ਨੇ ਕਿਹਾ ਮੈਂ ਤੁਹਾਡਾ ਟੋਲ ਪਲਾਜ਼ਾ ਫ੍ਰੀ ਕਰਾਉਣਾ? ਕਦੀ ਕਿਸੇ ਅਕਾਲੀ ਦਲ ਦੇ ਬੰਦੇ ਨੇ ਕਿਹਾ ਆ ਆਪ ਦੇ ਇੰਨੇ ਐਮਐਲਏ ਜਿੱਤੇ ਆ, ਕਦੀ ਤੁਹਾਨੂੰ ਕਿਸੇ ਨੇ ਰਾਹਤ ਦਿੱਤੀ ਆ? ਤੁਸੀਂ ਐਨੀਆਂ ਇੰਨੀਆਂ ਉਹਨਾਂ ਦੀ ਖਾਤਰ ਰੈਲੀਆਂ ਕੀਤੀਆਂ, ਇੰਨੇ ਝੰਡੇ ਚੁੱਕੇ, ਹਾਰ, ਸਰੋਪੇ, ਚਾਵਾਂ, ਤੁਸੀਂ ਕੀ ਨਹੀਂ ਕੀਤਾ, ਲੱਡੂ ਵੰਡੇ ਤੁਸੀਂ, ਪਰ ਤੁਹਾਨੂੰ ਰਾਹਤ ਦੇਣ ਦੀ ਗੱਲ ਕਿਸੇ ਨੇ ਨਹੀਂ ਕੀਤੀ।
ਇਹ ਸਾਰਾ ਕੁਝ ਆਪਣਾ ਤਾਣਾ ਬਾਣਾ ਸਾਨੂੰ ਆਪ ਹੀ ਬੁਣਨਾ ਪੈਣਾ। ਇਹਨਾਂ ਨੂੰ ਚਾਹੇ ਲੱਖ ਜਿਤਾ ਦਿਓ ਤੁਸੀਂ, ਇਹਨਾਂ ਤੇ ਆਸ ਨਾ ਕਰੋ ਕੋਈ ਵੀ। ਮੈਂ ਤੁਹਾਨੂੰ ਬੇਨਤੀ ਕਰਦਾ ਵੀ ਆਪਣੀਆਂ ਜ਼ਮੀਰਾਂ ਜਗਾਓ, ਆਪਣੇ ਹੱਕਾਂ ਦੀ ਖਾਤਰ ਆਪ ਲੜੋ। ਜਿੰਨਾ ਚਿਰ ਤੁਸੀਂ ਆਪ ਨਹੀਂ ਲੜਦੇ, ਓਨਾ ਚਿਰ ਸਰਕਾਰਾਂ ਨੇ ਸੁੱਤੀਆਂ ਨੇ ਨਹੀਂ ਜਾਗਣਾ। ਇਸ ਕਰਕੇ ਭਰਾਓ, ਬੇਨਤੀ ਆ ਤੁਹਾਨੂੰ ਵੀ ਇਸ ਇਹ ਕੰਮ ਪਬਲਿਕ ਦਾ, ਇਹਦੇ ਲਈ ਅਮੀਰ ਤੋਂ ਲੈ ਕੇ ਗਰੀਬ ਤੱਕ ਸਾਰੇ ਦੁਖੀ ਹੁੰਦੇ ਆ, ਸਾਰਿਆਂ ਨੂੰ ਪੈਸੇ ਪੈਂਦੇ ਆ, ਜਿਹਦੇ 'ਚ ਟੈਕਸੀ ਡਰਾਈਵਰ ਆ, ਟੈਕਸੀਆਂ ਵਾਲੇ ਆ, ਟਰੱਕਾਂ ਵਾਲੇ ਆ, ਟੈਂਪੂ ਵਾਲੇ ਆ, ਟਿੱਪਰਾਂ ਵਾਲੇ ਆ, ਬੱਸਾਂ ਵਾਲੇ ਆ। ਕਿਹੜਾ ਬੰਦਾ ਜਿਹੜਾ ਟੋਲ ਟੈਕਸ ਇੱਥੋਂ ਭਾਰੀ ਟੋਲ ਟੈਕਸ ਤੇ ਕਿ ਨਹੀਂ ਲੰਘਦਾ? ਪਰ ਘੱਟੋ ਘੱਟ ਇਹ ਤੇ ਦੇਖੋ ਵੀ ਅਸੀਂ ਤੁਹਾਡੀ ਖਾਤਰ ਲੜ ਰਹੇ ਆ, ਸਾਡਾ ਸਾਥ ਦਿਓ। ਇੱਥੇ ਲੰਗਰ ਵੀ ਚੱਲਣੇ ਆ, ਇੱਥੇ ਛਬੀਲਾਂ ਵੀ ਲੱਗਣੀਆਂ ਵਾ, ਇੱਥੇ ਸਾਰਾ ਕੁਝ ਹੋਣਾ। ਭਰਾਓ, ਸਾਰਾ ਸਾਰੇ ਕਾਜ 'ਚ ਹਿੱਸਾ ਪਾਓ ਤੇ ਕੱਲ ਦਸ ਵਜੇ ਆਪਣੀ ਤਿਆਰੀ ਨਾਲ ਇੱਥੇ ਪਹੁੰਚੋ, ਤਾਂ ਜੋ ਇਹਨੂੰ ਆਪਾਂ, ਮੇਰੇ ਤੇ ਮਨ ਦੀ ਇਹ ਗੱਲ ਆ ਕਿ ਇਹਨੂੰ ਬੰਦ ਹੀ ਕਰਾ ਦਈਏ। ਇਹ ਇਹ ਜਦੋਂ ਸੜਕਾਂ ਤੇ ਟੋਏ ਪਏ ਆ, ਲਾਈਟਾਂ ਇਹਨਾਂ ਦੀਆਂ ਨਹੀਂ ਜਗਦੀਆਂ, ਕੋਈ ਟਾਇਲਟ ਸਿਸਟਮ ਇੱਥੇ ਨਹੀਂ ਹੈਗਾ ਆਏ ਗਏ ਯਾਤਰੀਆਂ ਦੇ ਲਈ, ਕਿਤੇ ਬਾਥਰੂਮ ਲੈਟਰਿੰਗ ਹੈਗੇ ਆ, ਕਿਤੇ ਤੁਹਾਡੇ ਕੋਈ ਸੁਵਿਧਾ ਹੈਗੀ ਆ ਤੁਹਾਡੇ ਲਈ? ਸਿਰਫ ਤੁਹਾਡੀਆਂ ਜੇਬਾਂ ਵੱਢੀ ਜਾਂਦੇ ਆ। ਡੇਢ ਸੌ ਤੋਂ ਸ਼ੁਰੂ ਹੋਇਆ ਸੀ, ਚਾਰ ਸੌ ਤੀਹ ਹੋ ਗਿਆ। ਇਹ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਮੇਰੀ ਬੇਨਤੀ ਪ੍ਰਵਾਨ ਕਰੋ। ਸਾਡੀਆਂ ਦੋ ਜਥੇਬੰਦੀਆਂ ਨੇ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ, ਦੋਨਾਂ ਜਥੇਬੰਦੀਆਂ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ ਵਾ ਤੁਹਾਨੂੰ ਰਾਹਤ ਦਿਵਾਉਣ ਲਈ, ਵੀ ਤੁਹਾਡਾ ਛੁਟਕਾਰਾ ਕਰਾਉਣ ਲਈ। ਇਸ ਕਰਕੇ ਸਾਡਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।